ਹਿਮਾਚਲ ਦੇ ਵਿੱਚ ਕੁੱਟ.ਮਾਰ ਦਾ ਸ਼ਿਕਾਰ ਹੋਏ ਸਪੈਨਿਸ਼ ਪੰਜਾਬੀ ਜੋੜੇ ਨਾਲ MP ਗੁਰਜੀਤ ਔਜਲਾ ਨੇ ਕੀਤੀ ਮੁਲਾਕਾਤ, ਆਰੋਪੀਆਂ ਦੀ ਗ੍ਰਿਫਤਾਰੀ ਦੀ ਕੀਤੀ ਮੰਗ। ਗੁਰਜੀਤ ਔਜਲਾ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਪਰਿਵਾਰ ਨੇ ਔਰ ਉਹ ਤਿੰਨੋਂ ਜਾਣੇ, ਦੋ ਜੈਂਟਸ ਸੀ, ਇੱਕ ਇਹਦੀ ਦੋਵੇਂ ਭਰਾ ਤੇ ਇੱਕ ਉਹਨਾਂ ਦੀ ਇੱਕ ਦੀ ਵਾਈਫ ਸੀ, ਜਿਹੜੀ ਕਿ ਬਾਹਰਲੇ ਮੂਲ ਦੀ ਵਸਨੀਕ ਹੈ। ਔਰ ਉਹ ਘੁੰਮਣ ਫਿਰਨ ਲਈ ਗਏ, ਆਮ ਹੀ ਜਾਂਦੇ ਨੇ ਸਾਡੇ ਡਲਹੌਜ਼ੀ ਔਰ ਪਹਾੜੀਆਂ 'ਚ। ਇਸ ਵੇਲੇ ਗਰਮੀ ਹੋਈ ਹੈ ਥੱਲੇ ਤੇ ਸਾਰੇ ਉੱਧਰ ਨੂੰ ਜਾਂਦੇ ਨੇ ਪੰਜਾਬ ਦੇ ਤਕਰੀਬਨ ਲੋਕ। ਔਰ ਉੱਥੇ ਕੁਝ ਸ਼ਰਾਰਤੀ ਲੋਕਾਂ ਨੇ ਇਹਨਾਂ ਦੇ ਨਾਲ ਕੁੱਟ.ਮਾਰ ਕੀਤੀ ਹੈ ਔਰ ਇਹਨਾਂ ਨੂੰ ਮਾੜਾ ਚੰਗਾ ਬੋਲਿਆ ਔਰ ਉਹਨਾਂ ਦੇ ਮੁਤਾਬਕ ਉਹਨਾਂ ਨੇ ਕੰਗਣਾ ਦਾ ਨਾਂ ਲੈ ਕੇ ਕਿਹਾ ਵੀ ਆਹ ਉਹਨਾਂ ਨਾਲ ਕੀਤਾ ਤੇ ਅਸੀਂ ਤੁਹਾਡੇ ਨਾਲ ਕੀਤਾ, ਜੋ ਕਿ ਬਹੁਤ ਮੰਦਭਾਗੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਮੈਂ ਮੁੱਖ ਮੰਤਰੀ ਹਿਮਾਚਲ ਤੋਂ ਮੰਗ ਕਰਦਾ ਕਿ ਇਮੀਡੀਏਟਲੀ, ਮੈਂ ਕੋਸ਼ਿਸ਼ ਵੀ ਕਰ ਰਿਹਾ ਉਹਨਾਂ ਨਾਲ ਗੱਲ ਕਰਨ ਦੀ, ਅਜੇ ਤੱਕ ਹੋਈ ਨਹੀਂ ਮੇਰੀ, ਤੇ ਮੈਂ ਉਹਨਾਂ ਨਾਲ ਇਮੀਡੀਏਟਲੀ ਗੱਲ ਕਰਕੇ ਤੇ ਉਹਨਾਂ ਤੇ ਐਕਸ਼ਨ ਲੈਣ ਔਰ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹਨਾਂ ਦਿਨਾਂ 'ਚ ਅਮੂਮਨ ਬਹੁਤ ਵੱਡੀ ਤਾਦਾਦ 'ਚ ਪੰਜਾਬੀ
ਬੰਦੇ ਹਰ ਜਗ੍ਹਾ ਹੀ ਹੁੰਦੇ ਨੇ, ਉੱਥੇ ਵੀ ਮਾੜੇ ਬੰਦੇ ਹੈਗੇ ਨੇ, ਉੱਥੇ ਵੀ ਮਾੜੇ ਬੰਦੇ ਜਿਹੜੇ ਇਹੋ ਜਿਹੀ ਹਰਕਤ ਕੀਤੀ ਹੈ, ਕਿਉਂਕਿ ਪੰਜਾਬੀ ਤੇ ਬਹੁਤ ਜਾ ਰਹੇ ਆ, ਜੇ ਅੱਜ ਨਹੀਂ ਜਾ ਰਹੇ, ਜਦੋਂ ਦੀ ਗਰਮੀ ਉਦੋਂ ਦੀ ਜਾ ਰਹੇ, ਪਰ ਇਹੋ ਜਿਹੀ ਕੋਈ ਘਟਨਾ ਹੋਈ ਨਹੀਂ ਸੀ ਤੇ ਪਹਿਲੀ ਘਟਨਾ ਜਿਹੜੀ ਹੈ ਵਾਪਰੀ ਹੈ। ਸੋ ਮੇਰਾ ਇਹ ਕਹਿਣ ਦਾ ਮਤਲਬ ਹੈ ਵੀ ਜਦੋਂ ਵੀ ਅਸੀਂ ਕੋਈ ਵੀ ਘਟਨਾ ਵਾਪਰਦੀ ਹੈ, ਸਾਨੂੰ ਸੈਕੂਲਰ ਹੋ ਕੇ ਸੋਚਣਾ ਚਾਹੀਦਾ। ਜਦੋਂ ਕਿਸੇ ਵਰਗਾਂ ਨਾਲ ਵਰਗਾਂ ਦੀ ਰਾਜਨੀਤੀ ਕਰਾਂਗੇ, ਧਰਮਾਂ ਦੀ ਰਾਜਨੀਤੀ ਕਰਾਂਗੇ, ਫਿਰ ਅਜਿਹੀਆਂ ਘਟਨਾਵਾਂ ਨੂੰ ਜਿਹੜੇ ਕੁਝ ਮਾੜੇ ਲੋਕ ਨੇ, ਜਿਹੜੇ ਮਾੜੇ ਤੰਤਰ ਨੇ, ਉਹ ਅੰਜਾਮ ਦਿੰਦੇ ਨੇ।
ਤੁਸੀਂ ਇਹ ਵੀ ਸਮਝਦੇ ਹੋ
ਦੇਖੋ, ਸਿਆਸਤਦਾਨਾਂ ਨੂੰ ਬਿਲਕੁਲ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ, ਬਿਲਕੁਲ, ਕੰਗਨਾ ਨੇ ਜੇ ਉਹਦੇ ਨਾਲ ਵਾਪਰੀ ਸੀ, ਚਲੋ ਉਹ ਇੱਕ ਉਹਦਾ ਫਰਸਟ੍ਰੇਸ਼ਨ ਸੀ, ਉਹਦੀ ਮਦਰ ਬੈਠੀ ਸੀ, ਕੋਈ ਮਾੜੀ ਚੰਗੀ ਉਹਦੇ ਗੱਲ 'ਚ ਆਈ।
ਕਿਉਂਕਿ ਉਹਦਾ ਸਮਾਜ ਤੇ ਬਹੁਤ ਬੁਰਾ ਅਸਰ।
ਇਹੋ ਜਿਹੀਆਂ ਘਟਨਾਵਾਂ ਬੜੇ ਦੇਸ਼ 'ਚ ਬੜੇ ਮੁੱਖ ਮੰਤਰੀ ਲੈਵਲ ਦੇ ਬੰਦਿਆਂ ਨਾਲ ਵੀ ਵਾਪਰੀਆਂ ਨੇ। ਕੇਜਰੀਵਾਲ ਸਾਹਿਬ ਨਾਲ ਵਾਪਰੀ ਸੀ, ਫਿਰ ਸ਼ਰਦ ਪਵਾਰ ਜੀ ਨਾਲ ਵਾਪਰੀ ਸੀ, ਕਿੰਨੀਆਂ ਘਟਨਾਵਾਂ ਨੇ। ਬਾਦਲ ਸਾਹਿਬ ਤੇ ਵੀ ਇੱਕ ਵਾਰੀ ਜੁੱਤੀ ਸੁੱਟਤੀ ਸੀ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨੂੰ ਕਿਸੇ ਵਰਗ ਨਾਲ ਸਾਰਾ ਵਰਗ ਹੀ ਮਾੜਾ ਹੋ ਜਾਂਦਾ। ਸੋ ਉਹਨੇ ਜਦੋਂ ਬਿਆਨ ਦਿੱਤਾ, ਇੱਧਰੋਂ ਵੀ ਰਿਐਕਸ਼ਨ ਹੋਇਆ। ਉਦੋਂ ਹੀ ਮੈਂ ਕਹਿੰਦਾ ਸੀ ਕਿ ਜਿਹੜੀ ਸੈਲੀਬ੍ਰੇਸ਼ਨ ਹੁੰਦੀ ਕਿਸੇ ਗੱਲ ਦੀ, ਉਹ ਮਾੜੀ ਹੁੰਦੀ ਹੈ। ਉਹ ਮਾੜੇ ਤੰਤਰ ਨੂੰ ਆਪਾਂ ਮਤਲਬ ਚੜਾਉਂਦੇ ਆ ਤੇ ਉਹ ਫਿਰ ਇਹੋ ਜਿਹੀਆਂ ਘਟਨਾ ਦਾ ਕਿਤੇ ਨਾ ਕਿਤੇ ਇਲਜ਼ਾਮ ਨਿਕਲਦਾ। ਸੋ ਮੈਂ ਉਹੀ ਗੱਲ ਕਹਿਣ ਲੱਗਾ, ਉੱਥੇ ਉਹਦਾ ਹੀ ਅਸਰ ਜਿਹੜਾ ਵਾ ਮੁੜ ਕੇ ਉੱਥੇ ਰਿਐਕਸ਼ਨ ਹੁੰਦਾ ਹੈ, ਮਾੜੇ ਬੰਦੇ ਉੱਥੇ ਇਕੱਠੇ ਹੋਣਗੇ, ਕਿਉਂਕਿ ਸਾਰੇ ਹਿਮਾਚਲ ਨੂੰ ਮਾੜਾ ਨਹੀਂ ਕਹਿ ਸਕਦੇ। ਹਿਮਾਚਲ 'ਚ ਬਹੁਤ ਲੋਕ ਜਾ ਰਹੇ ਨੇ ਔਰ ਬਹੁਤ ਲੋਕ ਉੱਥੇ ਮਤਲਬ ਅੱਜ ਵੀ ਛੁੱਟੀਆਂ ਕੱਟ ਰਹੇ ਨੇ, ਅੱਜ ਵੀ ਲੋਕ ਉੱਥੇ ਨੇ। ਪਰ ਮੈਂ ਇਹ ਸਾਰਿਆਂ ਨੂੰ ਕਹੂੰ ਵੀ ਇਹਨੂੰ ਮੀਡੀਆ ਰਾਹੀਂ ਇਹਦੇ ਨਾਲ ਇੰਨਾ ਜੋੜ ਕੇ ਨਾ ਵੇਖਿਆ ਜਾਵੇ, ਇਹ 'ਤੇ ਸਖਤ ਐਕਸ਼ਨ ਲਿਆ ਜਾਵੇ। ਮੈਂ ਕੰਗਨਾ ਰਣੌਤ ਨੂੰ ਵੀ ਕਹੂੰਗਾ, ਉਹ ਮੈਂਬਰ ਪਾਰਲੀਮੈਂਟ ਨੇ ਹੁਣ, ਉਹ ਸਟਾਰ ਨਹੀਂਗੇ, ਉਹ ਅੱਗੇ ਆਉਣ, ਅੱਗੇ ਆ ਕੇ ਸਗੋਂ ਇਹਦੀ ਕਾਰਵਾਈ ਕਰਾਉਣ ਤਾਂ ਕਿ ਸਾਡੀਆਂ ਸਾਂਝਾਂ ਵਧਣ, ਸਾਡੀਆਂ ਘਟਣ ਨਾ। ਇਹਦੇ 'ਚ ਨਫ਼ਰਤ ਵਾਲੀ ਗੱਲ ਕੋਈ ਨਹੀਂ ਗੀ। ਇਹਦੇ 'ਚ ਪੋਲੀਟੀਕਲ ਬੰਦੇ ਨੂੰ ਇੱਕ ਪੁਲ ਦਾ, ਬ੍ਰਿਜ ਦਾ ਰੋਲ ਅਦਾ ਕਰਨਾ ਚਾਹੀਦਾ, ਨਾ ਕਿ
ਹਿਮਾਚਲ ਪੁਲਿਸ ਨੂੰ ਪੂਰੀ
ਜੇ ਉਹਨਾਂ ਸੱਟਾਂ ਲੱਗੀਆਂ ਨੇ, ਸੱਟਾਂ ਦਾ ਤੇ ਪਰਚਾ ਦਰਜ ਹੋਣਾ ਚਾਹੀਦਾ। ਜਾਂਚ ਦਾ ਕੰਮ ਤੇ ਬਾਅਦ ਦੀ ਗੱਲ ਹੈ, ਪਹਿਲਾਂ FIR ਦਰਜ ਕਰਕੇ ਉਹਨਾਂ ਤੇ ਕਾਰਵਾਈ ਕਰਨ ਔਰ ਜਿਹੜੇ ਬੰਦੇ ਲੋਕ ਨੇ ਕਿਉਂਕਿ ਅਸੀਂ ਸਾਰੇ ਹਿਮਾਚਲ ਨੂੰ ਮਾੜਾ ਨਹੀਂ ਕਹਿ ਸਕਦੇ, ਹਿਮਾਚਲੀਆਂ ਨੂੰ ਮਾੜਾ ਨਹੀਂ ਕਹਿ ਸਕਦੇ। ਸਾਡੇ ਇੱਥੇ ਬਹੁਤ ਚੰਗੇ ਮੁੰਡੇ 20-20 30-30 ਸਾਲ ਦੇ ਕੰਮ ਕਰਦੇ ਨੇ, ਪਰ ਜਿਹੜੇ ਮਾੜੇ ਤੰਤਰ ਨੇ।
ਹਿਮਾਚਲ ਦੇ ਵਿੱਚ ਕੁੱਟ.ਮਾਰ ਦਾ ਸ਼ਿਕਾਰ ਹੋਏ ਸਪੈਨਿਸ਼ ਪੰਜਾਬੀ ਜੋੜੇ ਨਾਲ MP ਗੁਰਜੀਤ ਔਜਲਾ ਨੇ ਕੀਤੀ ਮੁਲਾਕਾਤ, ਆਰੋਪੀਆਂ ਦੀ ਗ੍ਰਿਫਤਾਰੀ ਦੀ ਕੀਤੀ ਮੰਗ। ਗੁਰਜੀਤ ਔਜਲਾ ਨੇ ਹੋਰ ਕੀ ਕੁਝ ਕਿਹਾ, ਤੁਸੀਂ ਵੀ ਦੇਖੋ ਇਸ ਵੀਡੀਓ ਦੇ ਵਿੱਚ।
ਪਰਿਵਾਰ ਨੇ ਔਰ ਉਹ ਤਿੰਨੋਂ ਜਾਣੇ, ਦੋ ਜੈਂਟਸ ਸੀ, ਇੱਕ ਇਹਦੀ ਦੋਵੇਂ ਭਰਾ ਤੇ ਇੱਕ ਉਹਨਾਂ ਦੀ ਇੱਕ ਦੀ ਵਾਈਫ ਸੀ, ਜਿਹੜੀ ਕਿ ਬਾਹਰਲੇ ਮੂਲ ਦੀ ਵਸਨੀਕ ਹੈ। ਔਰ ਉਹ ਘੁੰਮਣ ਫਿਰਨ ਲਈ ਗਏ, ਆਮ ਹੀ ਜਾਂਦੇ ਨੇ ਸਾਡੇ ਡਲਹੌਜ਼ੀ ਔਰ ਪਹਾੜੀਆਂ 'ਚ। ਇਸ ਵੇਲੇ ਗਰਮੀ ਹੋਈ ਹੈ ਥੱਲੇ ਤੇ ਸਾਰੇ ਉੱਧਰ ਨੂੰ ਜਾਂਦੇ ਨੇ ਪੰਜਾਬ ਦੇ ਤਕਰੀਬਨ ਲੋਕ। ਔਰ ਉੱਥੇ ਕੁਝ ਸ਼ਰਾਰਤੀ ਲੋਕਾਂ ਨੇ ਇਹਨਾਂ ਦੇ ਨਾਲ ਕੁੱਟਮਾਰ ਕੀਤੀ ਹੈ ਔਰ ਇਹਨਾਂ ਨੂੰ ਮਾੜਾ ਚੰਗਾ ਬੋਲਿਆ ਔਰ ਉਹਨਾਂ ਦੇ ਮੁਤਾਬਕ ਉਹਨਾਂ ਨੇ ਕੰਗਣਾ ਦਾ ਨਾਂ ਲੈ ਕੇ ਕਿਹਾ ਵੀ ਆਹ ਉਹਨਾਂ ਨਾਲ ਕੀਤਾ ਤੇ ਅਸੀਂ ਤੁਹਾਡੇ ਨਾਲ ਕੀਤਾ, ਜੋ ਕਿ ਬਹੁਤ ਮੰਦਭਾਗੀ ਗੱਲ ਹੈ, ਬਹੁਤ ਮਾੜੀ ਗੱਲ ਹੈ। ਮੈਂ ਮੁੱਖ ਮੰਤਰੀ ਹਿਮਾਚਲ ਤੋਂ ਮੰਗ ਕਰਦਾ ਕਿ ਇਮੀਡੀਏਟਲੀ, ਮੈਂ ਕੋਸ਼ਿਸ਼ ਵੀ ਕਰ ਰਿਹਾ ਉਹਨਾਂ ਨਾਲ ਗੱਲ ਕਰਨ ਦੀ, ਅਜੇ ਤੱਕ ਹੋਈ ਨਹੀਂ ਮੇਰੀ, ਤੇ ਮੈਂ ਉਹਨਾਂ ਨਾਲ ਇਮੀਡੀਏਟਲੀ ਗੱਲ ਕਰਕੇ ਤੇ ਉਹਨਾਂ ਤੇ ਐਕਸ਼ਨ ਲੈਣ ਔਰ ਪਰਚਾ ਦਰਜ ਕਰਕੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਜਾਵੇ।
ਜਿਸ ਤਰ੍ਹਾਂ ਤੁਸੀਂ ਕਿਹਾ ਕਿ ਇਹਨਾਂ ਦਿਨਾਂ 'ਚ ਅਮੂਮਨ ਬਹੁਤ ਵੱਡੀ ਤਾਦਾਦ 'ਚ ਪੰਜਾਬੀ
ਬੰਦੇ ਹਰ ਜਗ੍ਹਾ ਹੀ ਹੁੰਦੇ ਨੇ, ਉੱਥੇ ਵੀ ਮਾੜੇ ਬੰਦੇ ਹੈਗੇ ਨੇ, ਉੱਥੇ ਵੀ ਮਾੜੇ ਬੰਦੇ ਜਿਹੜੇ ਇਹੋ ਜਿਹੀ ਹਰਕਤ ਕੀਤੀ ਹੈ, ਕਿਉਂਕਿ ਪੰਜਾਬੀ ਤੇ ਬਹੁਤ ਜਾ ਰਹੇ ਆ, ਜੇ ਅੱਜ ਨਹੀਂ ਜਾ ਰਹੇ, ਜਦੋਂ ਦੀ ਗਰਮੀ ਉਦੋਂ ਦੀ ਜਾ ਰਹੇ, ਪਰ ਇਹੋ ਜਿਹੀ ਕੋਈ ਘਟਨਾ ਹੋਈ ਨਹੀਂ ਸੀ ਤੇ ਪਹਿਲੀ ਘਟਨਾ ਜਿਹੜੀ ਹੈ ਵਾਪਰੀ ਹੈ। ਸੋ ਮੇਰਾ ਇਹ ਕਹਿਣ ਦਾ ਮਤਲਬ ਹੈ ਵੀ ਜਦੋਂ ਵੀ ਅਸੀਂ ਕੋਈ ਵੀ ਘਟਨਾ ਵਾਪਰਦੀ ਹੈ, ਸਾਨੂੰ ਸੈਕੂਲਰ ਹੋ ਕੇ ਸੋਚਣਾ ਚਾਹੀਦਾ। ਜਦੋਂ ਕਿਸੇ ਵਰਗਾਂ ਨਾਲ ਵਰਗਾਂ ਦੀ ਰਾਜਨੀਤੀ ਕਰਾਂਗੇ, ਧਰਮਾਂ ਦੀ ਰਾਜਨੀਤੀ ਕਰਾਂਗੇ, ਫਿਰ ਅਜਿਹੀਆਂ ਘਟਨਾਵਾਂ ਨੂੰ ਜਿਹੜੇ ਕੁਝ ਮਾੜੇ ਲੋਕ ਨੇ, ਜਿਹੜੇ ਮਾੜੇ ਤੰਤਰ ਨੇ, ਉਹ ਅੰਜਾਮ ਦਿੰਦੇ ਨੇ।
ਤੁਸੀਂ ਇਹ ਵੀ ਸਮਝਦੇ ਹੋ ਕਿ
ਪਰ ਉੱਥੋਂ ਦੀ ਪੁਲਿਸ ਦੇ ਵੱਲ ਉੱਥੇ।
ਦੇਖੋ, ਸਿਆਸਤਦਾਨਾਂ ਨੂੰ ਬਿਲਕੁਲ ਸੋਚ ਸਮਝ ਕੇ ਬਿਆਨ ਦੇਣਾ ਚਾਹੀਦਾ।
ਕਿਉਂਕਿ ਉਹਦਾ ਸਮਾਜ ਤੇ ਬਹੁਤ ਬੁਰਾ ਅਸਰ ਕਈ ਵਾਰੀ।
ਬਿਲਕੁਲ, ਕੰਗਨਾ ਨੇ ਜੇ ਉਹਦੇ ਨਾਲ ਵਾਪਰੀ ਸੀ, ਚਲੋ ਉਹ ਇੱਕ ਉਹਦਾ ਫਰਸਟ੍ਰੇਸ਼ਨ ਸੀ, ਉਹਦੀ ਮਦਰ ਬੈਠੀ ਸੀ, ਕੋਈ ਮਾੜੀ ਚੰਗੀ ਉਹਦੇ ਗੱਲ 'ਚ ਆਈ। ਇਹੋ ਜਿਹੀਆਂ ਘਟਨਾਵਾਂ ਬੜੇ ਦੇਸ਼ 'ਚ ਬੜੇ ਮੁੱਖ ਮੰਤਰੀ ਲੈਵਲ ਦੇ ਬੰਦਿਆਂ ਨਾਲ ਵੀ ਵਾਪਰੀਆਂ ਨੇ। ਕੇਜਰੀਵਾਲ ਸਾਹਿਬ ਨਾਲ ਵਾਪਰੀ ਸੀ, ਫਿਰ ਸ਼ਰਦ ਪਵਾਰ ਜੀ ਨਾਲ ਵਾਪਰੀ ਸੀ, ਕਿੰਨੀਆਂ ਘਟਨਾਵਾਂ ਨੇ। ਬਾਦਲ ਸਾਹਿਬ ਤੇ ਵੀ ਇੱਕ ਵਾਰੀ ਜੁੱਤੀ ਸੁੱਟਤੀ ਸੀ। ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਉਹਨੂੰ ਕਿਸੇ ਵਰਗ ਨਾਲ ਸਾਰਾ ਵਰਗ ਹੀ ਮਾੜਾ ਹੋ ਜਾਂਦਾ। ਸੋ ਉਹਨੇ ਜਦੋਂ ਬਿਆਨ ਦਿੱਤਾ, ਇੱਧਰੋਂ ਵੀ ਰਿਐਕਸ਼ਨ ਹੋਇਆ। ਉਦੋਂ ਹੀ ਮੈਂ ਕਹਿੰਦਾ ਸੀ ਕਿ ਜਿਹੜੀ ਸੈਲੀਬ੍ਰੇਸ਼ਨ ਹੁੰਦੀ ਕਿਸੇ ਗੱਲ ਦੀ, ਉਹ ਮਾੜੀ ਹੁੰਦੀ ਹੈ। ਉਹ ਮਾੜੇ ਤੰਤਰ ਨੂੰ ਆਪਾਂ ਮਤਲਬ ਚੜਾਉਂਦੇ ਆ ਤੇ ਉਹ ਫਿਰ ਇਹੋ ਜਿਹੀਆਂ ਘਟਨਾ ਦਾ ਕਿਤੇ ਨਾ ਕਿਤੇ ਇਲਜ਼ਾਮ ਨਿਕਲਦਾ ਹੈ।
ਪਰ ਉੱਥੋਂ ਦੀ ਪੁਲਿਸ ਵੱਲੋਂ ਕੋਈ।
ਸੋ ਮੈਂ ਉਹੀ ਗੱਲ ਕਹਿਣ ਲੱਗਾ, ਉੱਥੇ ਉਹਦਾ ਹੀ ਅਸਰ ਜਿਹੜਾ ਵਾ ਮੁੜ ਕੇ ਉੱਥੇ ਰਿਐਕਸ਼ਨ ਹੁੰਦਾ ਹੈ, ਮਾੜੇ ਬੰਦੇ ਉੱਥੇ ਇਕੱਠੇ ਹੋਣਗੇ, ਕਿਉਂਕਿ ਸਾਰੇ ਹਿਮਾਚਲ ਨੂੰ ਮਾੜਾ ਨਹੀਂ ਕਹਿ ਸਕਦੇ। ਹਿਮਾਚਲ 'ਚ ਬਹੁਤ ਲੋਕ ਜਾ ਰਹੇ ਨੇ ਔਰ ਬਹੁਤ ਲੋਕ ਉੱਥੇ ਮਤਲਬ ਅੱਜ ਵੀ ਛੁੱਟੀਆਂ ਕੱਟ ਰਹੇ ਨੇ, ਅੱਜ ਵੀ ਲੋਕ ਉੱਥੇ ਨੇ। ਪਰ ਮੈਂ ਇਹ ਸਾਰਿਆਂ ਨੂੰ ਕਹੂੰ ਵੀ ਇਹਨੂੰ ਮੀਡੀਆ ਰਾਹੀਂ ਇਹਦੇ ਨਾਲ ਇੰਨਾ ਜੋੜ ਕੇ ਨਾ ਵੇਖਿਆ ਜਾਵੇ, ਇਹ 'ਤੇ ਸਖਤ ਐਕਸ਼ਨ ਲਿਆ ਜਾਵੇ। ਮੈਂ ਕੰਗਨਾ ਰਣੌਤ ਨੂੰ ਵੀ ਕਹੂੰਗਾ, ਉਹ ਮੈਂਬਰ ਪਾਰਲੀਮੈਂਟ ਨੇ ਹੁਣ, ਉਹ ਸਟਾਰ ਨਹੀਂਗੇ, ਉਹ ਅੱਗੇ ਆਉਣ, ਅੱਗੇ ਆ ਕੇ ਸਗੋਂ ਇਹਦੀ ਕਾਰਵਾਈ ਕਰਾਉਣ, ਤਾਂ ਕਿ ਸਾਡੀਆਂ ਸਾਂਝਾਂ ਵਧਣ, ਸਾਡੀਆਂ ਘਟਣ ਨਾ। ਇਹਦੇ 'ਚ ਨਫ਼ਰਤ ਵਾਲੀ ਗੱਲ ਕੋਈ ਨਹੀਂ ਗੀ। ਇਹਦੇ 'ਚ ਪੋਲੀਟੀਕਲ ਬੰਦੇ ਨੂੰ ਇੱਕ ਪੁਲ ਦਾ, ਬ੍ਰਿਜ ਦਾ ਰੋਲ ਅਦਾ ਕਰਨਾ ਚਾਹੀਦਾ, ਨਾ ਕਿ
ਤੁਸੀਂ ਸਮਝਦੇ ਹੋ ਕਿ ਹਿਮਾਚਲ ਪੁਲਿਸ ਨੂੰ ਪੂਰੀ
ਜੇ ਉਹਨਾਂ ਸੱਟਾਂ ਲੱਗੀਆਂ ਨੇ, ਸੱਟਾਂ ਦਾ ਤੇ ਪਰਚਾ ਦਰਜ ਹੋਣਾ ਚਾਹੀਦਾ। ਜਾਂਚ ਦਾ ਕੰਮ ਤੇ ਬਾਅਦ ਦੀ ਗੱਲ ਹੈ, ਪਹਿਲਾਂ FIR ਦਰਜ ਕਰਕੇ ਉਹਨਾਂ ਤੇ ਕਾਰਵਾਈ ਕਰਨ। ਔਰ ਜਿਹੜੇ ਬੰਦੇ ਲੋਕ ਨੇ, ਕਿਉਂਕਿ ਅਸੀਂ ਸਾਰੇ ਹਿਮਾਚਲ ਨੂੰ ਮਾੜਾ ਨਹੀਂ ਕਹਿ ਸਕਦੇ, ਹਿਮਾਚਲੀਆਂ ਨੂੰ ਮਾੜਾ ਨਹੀਂ ਕਹਿ ਸਕਦੇ। ਸਾਡੇ ਇੱਥੇ ਬਹੁਤ ਚੰਗੇ ਮੁੰਡੇ 20-20 30-30 ਸਾਲ ਦੇ ਕੰਮ ਕਰਦੇ ਨੇ, ਪਰ ਜਿਹੜੇ ਮਾੜੇ ਤੰਤਰ ਨੇ ਉਹ ਉਹਨਾਂ ਨੂੰ।